ਸਾਧ ਸੰਗ ਪ੍ਰਭ ਦੇਉ ਨਿਵਾਸ, ਸਰਬ ਸੂਖ ਨਾਨਕ ਪਰਗਾਸ। ਸਾਧ ਸੰਗ ਪ੍ਰਭ ਦੇਉ ਨਿਵਾਸ, ਸਰਬ ਸੂਖ ਨਾਨਕ ਪਰਗਾਸ। ਵਾਹਿਗੁਰੂ। ਨਟ ਮਹਲਾ ਚੌਥਾ। ਰਾਮ ਗੁਰ ਸ਼ਰਨ ਪ੍ਰਭੂ ਰਖਵਾਰੇ, ਜਿਉ ਕੁੰਚਰ ਤੰਦੂਐ ਪਕਰ ਚਲਾਇਓ, ਕਰ ਊਪਰ ਕਢ ਨਿਸਤਾਰੇ। ਧੰਨ ਧੰਨ ਸਤਿਗੁਰੂ ਜੀ ਦੇ ਅਪਾਰ ਕਿਰਪਾ ਸਦਕਾ ਇਹ ਜੋ ਲੜੀਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਬਦ ਵਿਚਾਰ ਚੱਲ ਰਹੀ ਹੈ, ਸਤਿਗੁਰੂ ਜੀ ਦੀ ਕਿਰਪਾ ਸਦਕਾ ਆਓ ਅੱਜ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਬਿਆਸੀ ਅੰਗ ਉੱਤੇ ਚੌਥੇ ਪਾਤਸ਼ਾਹ ਜੀ ਦਾ ਅੰਮ੍ਰਿਤਮਈ ਸ਼ਬਦ ਹੈ, ਉਸ ਦੀ ਵਿਚਾਰ ਕਰੀਏ। ਨਟ ਮਹਲਾ ਚੌਥਾ। ਰਾਮ ਗੁਰ ਸ਼ਰਨ ਪ੍ਰਭੂ ਰਖਵਾਰੇ। ਹੇ ਰਾਮ, ਹੇ ਪ੍ਰਭੂ, ਜਿਨ੍ਹਾਂ ਦੇ ਉੱਤੇ ਤੁਸੀਂ ਕਿਰਪਾ ਕਰਕੇ ਮਿਹਰ ਕਰਦੇ ਹੋ, ਉਹਨਾਂ ਨੂੰ ਫਿਰ ਤੁਸੀਂ ਗੁਰੂ ਦੀ ਸ਼ਰਨ ਦੇ ਵਿੱਚ ਰੱਖ ਕੇ ਉਹਨਾਂ ਦੇ ਆਪ ਹੀ ਤੁਸੀਂ ਰਖਵਾਲੇ ਬਣਦੇ ਹੋ। ਗੁਰੂ ਦੀ ਸ਼ਰਨ ਦੇ ਵਿੱਚ ਰੱਖ ਕੇ ਉਹ ਵਾਹਿਗੁਰੂ ਫਿਰ ਆਪ ਹੀ ਉਹਨਾਂ ਦਾ ਰਖਵਾਲਾ ਬਣਦਾ ਹੈ, ਜਿਨ੍ਹਾਂ ਉੱਤੇ ਉਹ ਵਾਹਿਗੁਰੂ ਆਪ ਮਿਹਰ ਕਰਦਾ ਹੈ। ਜਿਉ ਕੁੰਚਰ ਤੰਦੂਐ ਪਕਰ ਚਲਾਇਓ, ਕਰ ਊਪਰ ਕਢ ਨਿਸਤਾਰੇ। ਜਿਉ ਕੁੰਚਰ, ਕੁੰਚਰ ਹਾਥੀ, ਤੰਦੂਐ ਹਾਥੀ ਨੂੰ ਤੰਦੂਏ ਨੇ ਪਾਣੀ ਦੇ ਵਿੱਚ ਫੜ ਲਿਆ ਸੀ।
ਉਸ ਨੂੰ ਪਕਰ ਚਲਾਇਓ, ਫੜ ਕੇ ਪਾਣੀ ਦੇ ਵਿੱਚ ਉਸ ਨੂੰ ਲੈ ਗਿਆ। ਜਿਉ ਕੁੰਚਰ ਤੰਦੂਐ ਪਕਰ ਚਲਾਇਓ, ਕਰ ਊਪਰ ਕੱਢ ਨਿਸਤਾਰੇ। ਤੰਦੂਆ ਇੱਕ ਇਹੋ ਜਿਹਾ ਪਾਣੀ ਦੇ ਵਿੱਚ ਰਹਿਣ ਵਾਲਾ, ਜਿਸ ਦੇ ਵਿੱਚ ਕਿ ਤੰਦੂਏ ਤੰਦਾਂ ਹੁੰਦੀਆਂ ਹਨ, ਉਹਨਾਂ ਤੰਦਾਂ ਦੇ ਨਾਲ ਹੀ ਉਹ ਇੱਥੋਂ ਤੱਕ ਕਿ ਹਾਥੀ ਨੂੰ ਵੀ ਆਪਣੇ ਵੱਲ ਖਿੱਚ ਸਕਦਾ ਹੈ। ਤੇ ਜਦੋਂ ਹਾਥੀ ਇਸ਼ਨਾਨ ਕਰਨ ਲਈ ਪਾਣੀ ਦੇ ਕੋਲ ਗਿਆ ਤਾਂ ਉਸ ਤੰਦੂਏ ਨੂੰ ਤੰਦੂਏ ਨੇ ਉਸ ਹਾਥੀ ਨੂੰ ਆਪਣੇ ਵੱਲ ਖਿੱਚ ਲਿਆ। ਪਰ ਉਹ ਹਾਥੀ ਨੇ ਜਦੋਂ ਉਸ ਵਾਹਿਗੁਰੂ ਅੱਗੇ ਅਰਦਾਸ ਕੀਤੀ, ਪੁਕਾਰ ਕੀਤੀ, ਕਰ ਊਪਰ ਕੱਢ ਨਿਸਤਾਰੇ, ਉਸ ਹਾਥੀ ਨੂੰ ਉੱਚਾ ਕਰਕੇ ਬਾਹਰ ਕੱਢ ਕੇ ਨਿਸਤਾਰੇ ਪਾਰ ਲੰਘਾ ਦਿੱਤਾ, ਅਰਥਾਤ ਉਸ ਤੰਦੂਏ ਦੀ ਫਾਹੀਆਂ ਤੋਂ ਛੁਡਾ ਲਿਆ। ਜਿਸ ਤਰ੍ਹਾਂ ਕਿ ਸ਼ਲੋਕ ਮਹੱਲਾ ਨੌਵਾਂ ਆਪਾਂ ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦੇ ਸ਼ਲੋਕ ਪੜ੍ਹਦੇ ਹਾਂ, ਉਸ ਦੇ ਵਿੱਚ ਵੀ ਸਤਿਗੁਰੂ ਇਹੀ ਫਰਮਾਉਂਦੇ ਹਨ, ਬਲ ਛੁੱਟ ਕੇ ਉਹ ਬੰਧਨ ਪਰੇ, ਕਛੂ ਨ ਹੋਤ ਉਪਾਏ। ਕਹੋ ਨਾਨਕ ਅਬ ਓਟ ਹਰ, ਗੱਜ ਜਿਉ ਹੋ ਸਹਾਇ। ਗੱਜ ਹਾਥੀ। ਇੱਥੇ ਵੀ ਸਤਿਗੁਰੂ ਨੌਵੇਂ ਪਾਤਸ਼ਾਹ ਜੀ ਕਹਿ ਰਹੇ ਹਨ, ਬਲ ਛੁੱਟ ਕੇ ਉਹ ਬੰਧਨ ਪਰੇ, ਬੰਧਨ ਮਾਇਆ ਦੇ ਮੋਹ ਦੇ ਬੰਧਨ ਪਾਏ ਗਏ। ਬਲ ਛੁੱਟ ਕੇ ਉਹ ਅਤੇ ਆਤਮਿਕ ਬਲ ਜੋ ਹੈ ਉਹ ਖਤਮ ਹੋ ਰਿਹਾ। ਉਹ ਖਤਮ ਹੋਣ ਦੇ ਕਰਕੇ ਇਹ ਮਾਇਆ ਦੇ ਮੋਹ ਦੇ ਬੰਧਨ ਜੋ ਹਨ ਇਹ ਖਤਮ ਨਹੀਂ ਹੁੰਦੇ। ਬਲ ਛੁੱਟ ਕੇ ਉਹ ਬੰਧਨ ਪਰੇ, ਕਛੂ ਨਾ ਹੋਤ ਉਪਾਏ। ਇਹਨਾਂ ਮਾਇਆ ਦੇ ਮੋਹ ਦੇ ਬੰਧਨ ਜੋ ਹਨ, ਇਹ ਜੋ ਫਾਹੀਆਂ ਹਨ, ਇਹਨਾਂ ਨੂੰ ਕਿਸੇ ਤਰ੍ਹਾਂ ਵੀ ਤੋੜਿਆ ਨਹੀਂ ਜਾ ਸਕਦਾ। ਫਿਰ ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਕਹੋ ਨਾਨਕ ਅਬ ਓਟ ਹਰ, ਗੱਜ ਜਿਉ ਹੋ ਸਹਾਇ। ਹੇ ਵਾਹਿਗੁਰੂ, ਹੁਣ ਮੈਨੂੰ ਤੇਰੀ ਹੀ ਓਟ ਹੈ, ਤੇਰਾ ਹੀ ਆਸਰਾ ਹੈ, ਤੇਰੀ ਹੀ ਕਿਰਪਾ ਦੇ ਨਾਲ ਇਹ ਜੋ ਮਾਇਆ ਦੇ ਮੋਹ ਦੇ ਬੰਧਨ ਹਨ ਇਹ ਟੁੱਟ ਸਕਦੇ ਹਨ। ਤੁਸੀਂ ਉਸੇ ਤਰ੍ਹਾਂ ਹੀ ਮੇਰੇ ਸਹਾਈ ਬਣੋ ਜਿਸ ਤਰ੍ਹਾਂ ਕਿ ਹਾਥੀ ਦੇ ਸਹਾਈ ਬਣੇ ਸੀ। ਜਿਸ ਤਰ੍ਹਾਂ ਹਾਥੀ ਨੂੰ ਤੰਦੂਏ ਦੇ ਜਾਲ ਦੇ ਵਿੱਚੋਂ ਛੁਡਾ ਲਿਆ ਸੀ, ਇਸੇ ਤਰ੍ਹਾਂ ਹੀ ਮੇਰੇ ਵੀ ਤੁਸੀਂ ਹੀ ਸਹਾਈ ਬਣੋ। ਬਲ ਛੁੱਟ ਕੇ ਉਹ ਬੰਧਨ ਪਰੇ, ਕਛੂ ਨ ਹੋਤ ਉਪਾਇ। ਕਹੁ ਨਾਨਕ ਅਬ ਓਟ ਹਰ, ਗਜ ਜਿਉ ਹੋਹੁ ਸਹਾਇ। ਇੱਥੇ ਵੀ ਸਤਿਗੁਰੂ ਸਾਨੂੰ ਉਪਦੇਸ਼ ਕਰਦੇ ਹਨ, ਜਿਉ ਕੁੰਚਰ ਤੰਦੂਐ ਪਕਰ ਚਲਾਇਓ, ਕਰ ਊਪਰ ਕੱਢ ਨਿਸਤਾਰੇ। ਰਹਾਉ। ਪ੍ਰਭ ਕੇ ਸੇਵਕ ਬਹੁਤ ਅਤ ਨੀਕੇ, ਮਨ ਸ਼ਰਧਾ ਕਰ ਹਰ ਧਾਰੇ। ਪ੍ਰਭੂ ਦੇ ਜੋ ਸੇਵਕ ਹਨ, ਉਹ ਬਹੁਤ ਹੀ ਸੁੰਦਰ ਜੀਵਨ ਵਾਲੇ ਹਨ, ਨੀਕੇ ਸੁੰਦਰ ਜੀਵਨ ਵਾਲੇ। ਪ੍ਰਭੂ ਦੇ ਜੋ ਸੇਵਕ ਹਨ, ਸੇਵਕ ਉਹ ਹਨ ਜੋ ਉਸ ਵਾਹਿਗੁਰੂ ਦੀ ਸੇਵਾ ਕਰਦੇ ਹਨ। ਸੇਵਾ ਕਰਨੀ, ਉਸ ਵਾਹਿਗੁਰੂ ਦੇ ਗੁਣ ਗਾਣੇ, ਉਸ ਦੀ ਭਗਤੀ ਦੇ ਨਾਲ ਜੁੜਨਾ, ਇਹ ਹੈ ਉਸ ਵਾਹਿਗੁਰੂ ਦੀ ਸੇਵਾ। ਜਿਹੜੇ ਉਸ ਦੇ ਵਾਹਿਗੁਰੂ ਦੀ ਸੇਵਾ ਕਰਦੇ ਹਨ, ਉਹ ਫਿਰ ਬਹੁਤ ਹੀ ਸੋਹਣੇ ਜੀਵਨ ਵਾਲੇ ਹੋ ਜਾਂਦੇ ਹਨ। ਪ੍ਰਭ ਕੇ ਸੇਵਕ ਬਹੁਤ ਅਤ ਨੀਕੇ, ਮਨ ਸ਼ਰਧਾ ਕਰ। ਉਹ ਵਾਹਿਗੁਰੂ ਫਿਰ ਉਹਨਾਂ ਦੇ ਸੇਵਕਾਂ ਦੇ ਮਨ ਦੇ ਵਿੱਚ ਸ਼ਰਧਾ ਪੈਦਾ ਕਰ ਦਿੰਦਾ ਹੈ। ਹਰ ਧਾਰੇ, ਅਤੇ ਵਾਹਿਗੁਰੂ ਉਹਨਾਂ ਸੇਵਕਾਂ ਨੂੰ ਹਰੀ ਦੇ ਨਾਮ ਦਾ ਸਹਾਰਾ ਦਿੰਦਾ ਹੈ। ਮੇਰੇ ਪ੍ਰਭ ਸ਼ਰਧਾ ਭਗਤ ਮਨ ਭਾਵੈ, ਜਨ ਕੀ ਪੈਜ ਸਵਾਰੇ। ਮੇਰੇ ਪ੍ਰਭੂ ਦੇ ਮਨ ਦੇ ਵਿੱਚ ਜੋ ਸ਼ਰਧਾ ਅਤੇ ਭਗਤੀ ਹੈ, ਇਹ ਮਨ ਦੇ ਵਿੱਚ ਪਿਆਰੀ ਲੱਗਦੀ ਹੈ। ਮੇਰਾ ਪ੍ਰਭੂ ਜਿਸ ਸੇਵਕ ਦੇ ਮਨ ਦੇ ਵਿੱਚ ਸ਼ਰਧਾ ਅਤੇ ਭਗਤੀ ਪੈਦਾ ਕਰ ਦਿੰਦਾ ਹੈ, ਮਨ ਭਾਵੈ, ਉਹ ਫਿਰ ਉਸ ਵਾਹਿਗੁਰੂ ਨੂੰ ਮਨ ਦੇ ਵਿੱਚ ਭਾਉਂਦਾ ਹੈ, ਚੰਗਾ ਲੱਗਦਾ ਹੈ। ਜਿਸ ਸੇਵਕ ਦੇ ਅੰਦਰ ਸ਼ਰਧਾ ਅਤੇ ਭਗਤੀ ਪੈਦਾ ਹੋ ਜਾਂਦੀ ਹੈ, ਜਨ ਕੀ ਪੈਜ ਸਵਾਰੇ, ਅਤੇ ਇਹੋ ਜਿਹੇ ਸੇਵਕ ਦੀ ਫਿਰ ਉਹ ਵਾਹਿਗੁਰੂ ਆਪ ਹੀ ਇੱਜ਼ਤ ਰੱਖਦਾ ਹੈ। ਹਰ ਹਰ ਸੇਵਕ ਸੇਵਾ ਲਾਗੈ, ਸਭ ਦੇਖੈ ਬ੍ਰਹਮ ਪਸਾਰੇ। ਹਰ ਹਰ ਸੇਵਕ ਸੇਵਾ ਲਾਗੇ, ਜਿਹੜੇ ਉਸ ਵਾਹਿਗੁਰੂ ਦੀ ਸੇਵਾ ਦੇ ਵਿੱਚ ਸੇਵਕ ਬਣ ਕੇ ਲੱਗਦੇ ਹਨ।
ਸੇਵਕ ਉਹ ਹੀ ਹਨ ਜਿਨ੍ਹਾਂ ਦੇ ਅੰਦਰ ਉਸ ਵਾਹਿਗੁਰੂ ਦੀ ਸ਼ਰਧਾ ਪੈਦਾ ਹੋ ਜਾਂਦੀ ਹੈ, ਉਸ ਵਾਹਿਗੁਰੂ ਦੇ ਅੰਦਰ ਭਗਤੀ ਪੈਦਾ ਹੋ ਜਾਂਦੀ ਹੈ, ਜੋ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਨ, ਜੋ ਉਸ ਵਾਹਿਗੁਰੂ ਦੇ ਨਾਲ ਬਾਣੀ ਦੇ ਰਾਹੀਂ ਜੁੜਦੇ ਹਨ, ਉਸ ਵਾਹਿਗੁਰੂ ਦਾ ਸਿਮਰਨ ਕਰਦੇ ਹਨ, ਉਹੀ ਹਨ ਉਸ ਦੇ ਵਾਹਿਗੁਰੂ ਦੇ ਸੇਵਕ। ਹਰ ਹਰ ਸੇਵਕ ਸੇਵਾ ਲਾਗੈ, ਜਿਹੜੇ ਸੇਵਕ ਉਸ ਵਾਹਿਗੁਰੂ ਦੀ ਸੇਵਾ ਦੇ ਵਿੱਚ ਲੱਗਦੇ ਹਨ, ਸਭ ਦੇਖੈ ਬ੍ਰਹਮ ਪਸਾਰੇ, ਉਹ ਫਿਰ ਸਾਰੇ ਪਾਸੇ ਉਸ ਵਾਹਿਗੁਰੂ ਦੀ ਹੀ ਜੋਤ ਦੇਖਦੇ ਹਨ। ਉਹਨਾਂ ਨੂੰ ਹੋਰ ਕੋਈ ਚੀਜ਼ ਦਿਖਾਈ ਹੀ ਨਹੀਂ ਦਿੰਦੀ, ਸਭ ਦੇ ਵਿੱਚ ਉਸ ਵਾਹਿਗੁਰੂ ਦੀ ਹੀ ਜੋਤ ਜਗਾਈ ਦਿਖਾਈ ਦਿੰਦੀ ਹੈ। ਏਕ ਪੁਰਖ ਇਕ ਨਦਰੀ ਆਵੈ, ਸਭ ਏਕਾ ਨਦਰ ਨਿਹਾਰੇ। ਫਿਰ ਇਹੋ ਜਿਹੇ ਸੇਵਕ ਨੂੰ ਉਹ ਏਕ ਪੁਰਖ ਜੋ ਹੈ, ਪੁਰਖ ਸਰਵ ਵਿਆਪਕ, ਸਾਰੇ ਪਾਸੇ ਜਿਸ ਦੀ ਜੋਤ ਸਮਾਈ ਹੋਈ ਹੈ, ਉਹੀ ਸਾਰੇ ਪਾਸੇ ਨਜ਼ਰੀ ਆਉਂਦਾ ਹੈ। ਏਕ ਪੁਰਖ ਇੱਕ ਨਦਰੀ ਆਵੈ, ਸਭ ਏਕਾ ਨਦਰ ਨਿਹਾਰੇ। ਫਿਰ ਉਹ ਵਾਹਿਗੁਰੂ ਜੋ ਕਿ ਸਾਰਿਆਂ ਨੂੰ ਇੱਕ ਨਜ਼ਰ, ਮਿਹਰ ਦੀ ਨਜ਼ਰ ਨਾਲ ਦੇਖਦਾ ਹੈ, ਉਸ ਨੂੰ ਹੀ ਸਾਰਿਆਂ ਦੇ ਵਿੱਚ ਨਿਹਾਰਦਾ ਹੈ, ਉਸ ਨੂੰ ਹੀ ਸਾਰਿਆਂ ਦੇ ਵਿੱਚ ਉਹ ਵਾਹਿਗੁਰੂ ਦੀ ਜੋਤ ਜੋ ਹੈ, ਸਾਰਿਆਂ ਦੇ ਵਿੱਚ ਜੋ ਜੋਤ ਹੈ, ਕਿਉਂਕਿ ਉਸ ਦੀ ਜੋਤ ਦੇ ਰਾਹੀਂ ਹੀ ਸਾਰਿਆਂ ਦੇ ਵਿੱਚ ਚਾਨਣ ਹੋ ਰਿਹਾ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਸਭ ਮੈਂ ਜੋਤ, ਸਾਰਿਆਂ ਦੇ ਵਿੱਚ ਉਸ ਵਾਹਿਗੁਰੂ ਦੀ ਹੀ ਜੋਤ ਜਗ ਰਹੀ ਹੈ। ਉਸ ਜੋਤ ਦੇ ਰਾਹੀਂ ਸਾਰਿਆਂ ਦੇ ਵਿੱਚ ਚਾਨਣ ਹੈ, ਇਹ ਗਿਆਨ ਹੈ, ਸੂਝ ਹੈ। ਜੇ ਉਹ ਜੋਤ ਅੰਦਰੋਂ ਖਤਮ ਹੋ ਜਾਵੇ ਤਾਂ ਅੰਦਰੋਂ ਸਾਰੀ ਸੂਝ ਵੀ ਖਤਮ ਹੋ ਜਾਂਦੀ ਹੈ। ਉਸ ਵਾਹਿਗੁਰੂ ਦੀ ਜੋਤ ਕਰਕੇ ਅਸੀਂ ਤੁਰੇ ਫਿਰਦੇ ਹਾਂ। ਤਾਂ ਉਸ ਵਾਹਿਗੁਰੂ ਦੀ ਜੋਤ ਜੋ ਅਗੰਮੀ ਜੋਤ ਹੈ, ਉਸ ਵਾਹਿਗੁਰੂ ਦੀ ਜੋਤ ਦੇ ਨਾਲ ਹੀ ਜੁੜੀਏ। ਇਹ ਬਾਣੀ ਜੋ ਹੈ ਸਾਨੂੰ ਉਸ ਵਾਹਿਗੁਰੂ ਦੇ ਨਾਲ ਹੀ ਜੋੜਦੀ ਹੈ। ਇਹ ਬਾਣੀ ਜੋ ਹੈ ਉਸ ਵਾਹਿਗੁਰੂ ਦੇ ਗੁਣਾਂ ਦੇ ਨਾਲ ਭਰਪੂਰ ਹੈ। ਇਸ ਬਾਣੀ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਈਏ ਤੇ ਆਪਣਾ ਜਨਮ ਜੋ ਹੈ ਉਹ ਸਫਲਾ ਕਰ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।